Two one.
Sandeep ਪੁੱਤ, ਮੁੰਡਾ ਹੀ ਵੇਖ ਲਿਆ ਵਾ। ਆ ਗਏ ਜੇ ਬੰਬੀ ਵੱਲੋਂ ਹੋ ਕੇ?
ਹਾਂਜੀ।
Two one.
ਆ ਗਏ ਜੇ ਬੰਬੀ ਵੱਲੋਂ ਹੋ ਕੇ?
ਹਾਂਜੀ।
ਧੀਆਂ ਨੂੰ ਦਿੱਤਾ ਕਿਹੜਾ ਵਿਰਥਾ ਜਾਂਦਾ ਵਾ।
ਉਹ ਵੀ ਚੋਰੀ ਕਰਨਾ ਪੈਣਾ ਵਾ। ਮੰਮੀ ਦੇ ਹੁੰਦਿਆਂ ਦਿੱਤਾ ਤੇ ਉਹਨੇ ਤੇ ਉਹ ਵੀ ਖੋਹ ਲੈਣਾ ਵਾ, ਉਹ ਵੀ ਚੋਰੀ ਕਰਨਾ ਪੈਣਾ ਉਤੋਂ।
ਪਰ ਮੇਰੇ ਦਿਮਾਗ 'ਚ ਇੱਕ ਗੱਲ ਆਈ ਜਾਂਦੀ ਹੈ ਇੱਥੋਂ ਗੱਲ।
ਗਿੱਲ ਗਿੱਲ ਵੀ ਬਚ ਗਿਆ ਉਦਾਂ।
ਹਾਂ ਹਾਂ।
ਆਹ।
ਤੇ ਮੈਂ ਆਇਆ ਪੁੱਤ ਤੇਰੇ ਵੱਲ।
ਹਾਂਜੀ।
ਮੈਂ ਨਾ ਪੁੱਤ ਆਇਆ ਤੇਰੇ ਵੱਲ।
ਹਾਂਜੀ।
ਵੀ ਅਸੀਂ ਕੀਤੀ ਸੀ ਸਲਾਹ ਸਾਰੀ ਘਰ।
ਅੱਛਾ।
ਤੇ ਤੂੰ ਫਿਰ ਗੱਲ ਤੋਰ ਦੇਣੀ ਸੀ ਅੱਗੇ।
ਨਹੀਂ ਨਹੀਂ, ਉਸੇ ਵੇਲੇ ਨਾ ਕਹੋ।
ਲਵਲੀ ਮੇਰਾ ਪੁੱਤ ਨਾ, ਤੂੰ ਅੱਗੇ ਗੱਲ ਤੋਰ ਦੇਣੀ ਸੀ।
ਹਾਂਜੀ।
ਮਾਮੇ ਨੂੰ ਵੀ ਬੁਲਾਇਆ ਸੀ ਅਸੀਂ।
ਅੱਛਾ ਅੱਛਾ।
ਤੇ ਉਹ ਕਹਿੰਦਾ ਸੀ ਵੀ ਜੇ ਇੰਨਾ ਕੁਛ ਹੈਗਾ ਉਹਨਾਂ ਕੋਲ ਤੇ ਤੁਸੀਂ ਕਿਹਨੂੰ ਪੁੱਛਣ ਡੇ ਜੇ, ਤੇ ਜੇ ਨ- ਲਵਲੀ ਨਾਲ ਨਹੀਂ ਯਾਰ।
ਹੂੰ ਹੂੰ। ਠੀਕ ਆ।
ਤੇ ਮੈਂ ਕਿਹਾ ਵੀ ਇਹ ਵੀ ਗੱਲ ਠੀਕ ਆ।
ਹਾਂਜੀ।
ਤੇ ਮੈਂ ਕਿਹਾ ਵੀ ਤੂੰ ਫਿਰ ਅੱਗੇ ਗੱਲ ਤੋਰ ਦਿੰਦਾ ਨਾ।
ਦੇ ਸੀ ਵੀ ਉਹ ਆਪਣੇ ਘਰ ਕੋਈ ਨਾ ਕੋਈ ਸਲਾਹ ਕਰਦੇ ਹੋਣੇ ਆ, ਅਕਸਰ ਸੋਚ ਸਮਝ ਕੇ ਅਗਲਿਆਂ ਜਵਾਬ ਦੇਣਾ ਸੀ।
ਹੂੰ। ਉਹ ਆਹੋ, ਮੈਂ ਤੇ ਸਗੋਂ ਆਖਣ ਡਿਆ ਸੀ ਤਾਏ ਨੂੰ ਵੀ ਮੇਰੇ ਮਨ 'ਚ।
ਨੂੰ ਤੇ ਆਪਾਂ ਉਹਨਾਂ ਦੇ ਪਿੰਡ ਨਾ ਚੱਲੀਏ, ਜਿਹੜੀ ਆਮੋ ਸਾਹਮਣੇ ਬਹਿ ਕੇ ਗੱਲ ਕਰ ਲੈਣੀ ਹੈ ਨਾ, ਉਹਦੇ ਨਾਲ ਦੀ ਰੀਸ ਨਹੀਂ ਆ। ਤੇ ਨਾਲੇ ਬੀਜੀ ਨੇ ਵੀ ਸਾਰੀ ਗੱਲਬਾਤ ਦੱਸ ਦਾਂਗੇ ਵੀ ਇਦਾਂ ਦੀ ਕੁੜੀ ਦੀ ਅਮ, ਵੀ ਇਦਾਂ ਦੀ ਕੁੜੀ ਦੀ ਦੱਸ ਪੈਣ ਡਈ।
ਉਹਨੇ ਪਹਿਲਾਂ ਪਹਿਲਾਂ ਤੇ ਪੈਣਾ ਵਾ ਗਾੜੀਓ, ਕੋਈ ਗੱਲ ਨਹੀਂ, ਬਾਅਦ ਚ ਮੰਨ ਜਾਂਦੀ ਹੁੰਦੀ ਹੈ।
ਫਿਰ ਤੁਸੀਂ ਗੱਲ ਕਰ ਲਓ ਨਾ।
ਮੈਂ ਗੱਲ ਕਰਕੇ ਤੈਨੂੰ ਦੱਸਣਾ ਵਾ।
ਮੁੜ ਕੇ ਜੇ ਫਿਰ ਹੋਏ ਜਦੋਂ ਫਿਰ ਹੋਏ ਫਿਰ ਉਹਨਾਂ ਨੇ ਕਹਿਣਾ ਵਾ ਕਿ ਸਾਨੂੰ
Two one.
ਹਾਂਜੀ ਮੰਮੀ, ਆਵਾਜ਼ਾਂ ਮਾਰਨ ਡੇ ਸੀ।
ਆਵਾਜ਼ ਪੁੱਤ ਮੈਂ ਕੀ ਮਾਰਨੀ ਸੀ, ਤੈਨੂੰ ਪਤਾ ਹੀ ਆ ਵੀ ਰਿਸ਼ਤੇ ਦੀ ਗੱਲ ਸਾਰੀ ਆਪਾਂ ਪੱਕੀ ਕਰ ਲਈ।
ਕੀ ਹੋ ਗਿਆ ਵਾ ਸੁਰ ਨੀ?
Two one.
ਹਾਂਜੀ ਮੰਮੀ, ਆਵਾਜ਼ਾਂ ਮਾਰਨ ਡੇ ਸੀ।
ਕੰਮ ਕੀਤੇ ਆ।
ਆਹੋ, ਇਹ ਤੇ ਹੈ ਹੀ।
ਉਹਦੀਆਂ ਵੀ ਸੌ ਆਸਾਂ ਹੋਣੀਆਂ ਵਾ, ਰੀਝਾਂ ਹੋਣੀਆਂ ਵਾ ਵੀ ਵਹੁਟੀ ਆਊਗੀ ਤੇ ਏਦਾਂ ਮੈਨੂੰ ਮੰਜੇ ਤੇ ਬਿਠਾਲ ਕੇ ਰੋਟੀ ਪਾਣੀ ਦਊਗੀ।
ਬਿਲਕੁਲ। ਵੇਖ ਪੁੱਤ ਜੋਤ, Start ਕਿੱਥੋਂ ਕਰਨਾ ਸੀ?
Two one. One.
ਵੇਖ ਜੋਤ ਪੁੱਤ, ਸੰਦੀਪ ਨੂੰ ਵਿਆਹੀ ਨੂੰ ਕਿੰਨਾ ਚਿਰ ਹੋਇਆ ਵਾ। ਬਾਕੀ ਨਿੱਕੀ ਨਿੱਕੀ ਗੱਲ ਨਾ ਸਹੁਰਿਆਂ ਦੀ ਆਣ ਕੇ ਪੇਕਿਆ ਘਰ ਨਹੀਂ ਦੱਸੀ ਦੀ ਹੁੰਦੀ ਵੀ ਉੱਥੇ ਆਹ ਹੋ ਗਿਆ, ਆਹ ਹੋ ਗਿਆ। ਠੀਕ ਆ ਕਿ ਨਹੀਂ?
ਨਹੀਂ Daddy ਜੀ, ਮੈਂ ਤੁਹਾਨੂੰ ਕਹਿਣ ਤੇ ਨਹੀਂ ਆ ਵੀ ਤੁਸੀਂ ਫਿਕਰ ਨਾ ਕਰੋ।
One.
ਐ Daddy ਕੀਤੀ ਆ, ਪੁੱਤਾਂ ਵਾਂਗੂ ਸਾਨੂੰ ਪਾਲਿਆ ਵਾ, ਤੇ ਫਿਰ ਤੁਸੀਂ ਕਿਉਂ ਇੰਨੀ ਫਿਕਰ ਕਰਦੇ ਜੀ?
ਕੀ ਹੋ ਗਿਆ? Two one.
ਚੱਲ ਪੁੱਤ, ਟੈਨਸ਼ਨ ਤੇ ਹੁੰਦੀ ਹੈ, ਤੈਨੂੰ ਪਤਾ ਹੀ ਹੈ ਸਾਰੀ।
Two one.
ਪੁੱਤ, ਟੈਨਸ਼ਨ ਤੇ ਹੁੰਦੀ ਹੈ, ਤੈਨੂੰ ਪਤਾ ਹੀ ਹੈ ਸਾਰੀ ਗੱਲ ਤਾਂ।
Two one.
Sandeep ਪੁੱਤ, ਮੁੰਡਾ ਹੀ ਵੇਖ ਲਿਆ ਵਾ। ਆ ਗਏ ਜੇ ਬੰਬੀ ਵੱਲੋਂ ਹੋ ਕੇ?
ਹਾਂਜੀ।
Two one.
ਆ ਗਏ ਜੇ ਬੰਬੀ ਵੱਲੋਂ ਹੋ ਕੇ?
ਹਾਂਜੀ।
ਧੀਆਂ ਨੂੰ ਦਿੱਤਾ ਕਿਹੜਾ ਵਿਰਥਾ ਜਾਂਦਾ ਵਾ।
ਉਹ ਵੀ ਚੋਰੀ ਕਰਨਾ ਪੈਣਾ ਵਾ। ਮੰਮੀ ਦੇ ਹੁੰਦਿਆਂ ਦਿੱਤਾ ਤੇ ਉਹਨੇ ਤੇ ਉਹ ਵੀ ਖੋਹ ਲੈਣਾ ਵਾ, ਉਹ ਵੀ ਚੋਰੀ ਕਰਨਾ ਪੈਣਾ ਉਤੋਂ।
ਪਰ ਮੇਰੇ ਦਿਮਾਗ 'ਚ ਇੱਕ ਗੱਲ ਆਈ ਜਾਂਦੀ ਹੈ ਇੱਥੋਂ ਗੱਲ।
ਗਿੱਲ ਗਿੱਲ ਵੀ ਬਚ ਗਿਆ ਉਦਾਂ।
ਹਾਂ ਹਾਂ।
ਆਹ। ਹੋਰ।
ਤੇ ਮੈਂ ਆਇਆ ਪੁੱਤ ਤੇਰੇ ਵੱਲ।
ਹਾਂਜੀ।
ਮੈਂ ਨਾ ਪੁੱਤ ਆਇਆ ਤੇਰੇ ਵੱਲ।
ਹਾਂਜੀ।
ਵੀ ਅਸੀਂ ਕੀਤੀ ਸੀ ਸਲਾਹ ਸਾਰੀ ਘਰ।
ਅੱਛਾ।
ਤੇ ਤੂੰ ਫਿਰ ਗੱਲ ਤੋਰ ਦੇਣੀ ਸੀ ਅੱਗੇ।
ਨਹੀਂ ਨਹੀਂ, ਉਸੇ ਵੇਲੇ ਨਾ ਕਹੋ।
ਲਵਲੀ ਮੇਰਾ ਪੁੱਤ ਨਾ, ਤੂੰ ਅੱਗੇ ਗੱਲ ਤੋਰ ਦੇਣੀ ਸੀ।
ਹਾਂਜੀ।
ਮਾਮੇ ਨੂੰ ਵੀ ਬੁਲਾਇਆ ਸੀ ਅਸੀਂ।
ਅੱਛਾ ਅੱਛਾ।
ਤੇ ਉਹ ਕਹਿੰਦਾ ਸੀ ਵੀ ਜੇ ਇੰਨਾ ਕੁਛ ਹੈਗਾ ਉਹਨਾਂ ਕੋਲ ਤੇ ਤੁਸੀਂ ਕਿਹਨੂੰ ਪੁੱਛਣ ਡੇ ਜੇ, ਤੇ ਜੇ ਨ- ਲਵਲੀ ਨਾਲ ਨਹੀਂ ਯਾਰ।
ਹੂੰ ਹੂੰ। ਠੀਕ ਆ।
ਤੇ ਮੈਂ ਕਿਹਾ ਵੀ ਇਹ ਵੀ ਗੱਲ ਠੀਕ ਆ।
ਹਾਂਜੀ।
ਤੇ ਮੈਂ ਕਿਹਾ ਵੀ ਤੂੰ ਫਿਰ ਅੱਗੇ ਗੱਲ ਤੋਰ ਦਿੰਦਾ ਨਾ।
ਦਈ ਸੀ ਵੀ ਉਹ ਆਪਣੇ ਘਰ ਕੋਈ ਨਾ ਕੋਈ ਸਲਾਹ ਕਰਦੇ ਹੋਣੇ ਆ, ਅਕਸਰ ਸੋਚ ਸਮਝ ਕੇ ਅਗਲਿਆਂ ਜਵਾਬ ਦੇਣਾ ਸੀ।
ਹੂੰ। ਉਹ ਆਹੋ, ਮੈਂ ਤਾਂ ਸਗੋਂ ਆਖਣ ਡਿਆ ਸੀ ਤਾਏ ਨੂੰ ਵੀ ਮੇਰੇ ਮਨ 'ਚ।
ਉਹਨੂੰ ਤੇ ਆਪਾਂ ਉਹਨਾਂ ਦੇ ਪਿੰਡ ਨਾ ਚੱਲੀਏ, ਜਿਹੜੀ ਆਮੋ ਸਾਹਮਣੇ ਬਹਿ ਕੇ ਗੱਲ ਕਰ ਲੈਣੀ ਹੈ ਨਾ, ਉਹਦੇ ਨਾਲ ਦੀ ਰੀਸ ਨਹੀਂ ਆ। ਤੇ ਨਾਲੇ ਬੀਜੀ ਨੇ ਵੀ ਸਾਰੀ ਗੱਲਬਾਤ ਦੱਸ ਦਾਂਗੇ ਵੀ ਇਦਾਂ ਦੀ ਕੁੜੀ ਦੀ ਅਮ, ਵੀ ਇਦਾਂ ਦੀ ਕੁੜੀ ਦੀ ਦੱਸ ਪੈਣ ਡਈ।
ਉਹਨੇ ਪਹਿਲਾਂ ਪਹਿਲਾਂ ਤੇ ਪੈਣਾ ਵਾ ਗਾੜੀਓ, ਕੋਈ ਗੱਲ ਨਹੀਂ, ਬਾਅਦ ਚ ਮੰਨ ਜਾਂਦੀ ਹੁੰਦੀ ਹੈ।
ਫਿਰ ਤੁਸੀਂ ਗੱਲ ਕਰ ਲਓ ਨਾ।
ਮੈਂ ਗੱਲ ਕਰਕੇ ਤੈਨੂੰ ਦੱਸਦਾ ਵਾਂ।
ਮੁੜ ਕੇ ਜੇ ਫਿਰ ਹੋਏ ਜਦੋਂ ਫਿਰ ਹੋਏ ਫਿਰ ਉਹਨਾਂ ਨੇ ਕਹਿਣਾ ਵਾ ਕਿ ਸਾਨੂੰ।
ਕੀ? Two one
ਹਾਂਜੀ ਮੰਮੀ, ਆਵਾਜ਼ਾਂ ਮਾਰਨ ਡੇ ਸੀ।
ਬਾਜ ਪੁੱਤ ਮੈਂ ਕੀ ਮਾਰਨੀ ਸੀ, ਤੈਨੂੰ ਪਤਾ ਹੀ ਆ ਵੀ ਰਿਸ਼ਤੇ ਦੀ ਗੱਲ ਸਾਰੀ ਆਪਾਂ ਪੱਕੀ ਕਰ ਲਈ।
ਕੀ ਹੋ ਗਿਆ ਵਾ ਸੁਰ ਨੀ?
two one
ਹਾਂਜੀ ਮੰਮੀ, ਆਵਾਜ਼ਾਂ ਮਾਰਨ ਡੇ ਸੀ।
ਕੰਮ ਕੀਤੇ ਆ।
ਆਹੋ, ਇਹ ਤੇ ਹੈ ਹੀ।
ਉਹਦੀਆਂ ਵੀ ਸੌ ਆਸਾਂ ਹੋਣੀਆਂ ਵਾ, ਰੀਝਾਂ ਹੋਣੀਆਂ ਵਾ ਵੀ ਵਹੁਟੀ ਆਊਗੀ ਤੇ ਏਦਾਂ ਮੈਨੂੰ ਮੰਜੇ ਤੇ ਬਿਠਾਲ ਕੇ ਰੋਟੀ ਪਾਣੀ ਦਊਗੀ।
ਬਿਲਕੁਲ। ਵੇਖ ਪੁੱਤ ਜੋਤ, start ਕਿੱਥੋਂ ਕਰਨਾ ਸੀ?
two one one
ਵੇਖ ਜੋਤ ਪੁੱਤ, ਸੰਦੀਪ ਨੂੰ ਵਿਆਹੀ ਨੂੰ ਕਿੰਨਾ ਚਿਰ ਹੋਇਆ ਵਾ। ਬਾਕੀ ਨਿੱਕੀ ਨਿੱਕੀ ਗੱਲ ਨਾ ਸਹੁਰਿਆਂ ਦੀ ਆਣ ਕੇ ਪੇਕਿਆ ਘਰ ਨਹੀਂ ਦੱਸੀ ਦੀ ਹੁੰਦੀ ਵੀ ਉੱਥੇ ਆਹ ਹੋ ਗਿਆ, ਆਹ ਹੋ ਗਿਆ। ਠੀਕ ਆ ਕਿ ਨਹੀਂ?
ਨਹੀਂ daddy ਜੀ, ਮੈਂ ਤੁਹਾਨੂੰ ਕਹਿਣ ਤੇ ਨਹੀਂ ਆ ਵੀ ਤੁਸੀਂ ਫਿਕਰ ਨਾ ਕਰੋ।
one
ਐ daddy ਕੀਤੀ ਆ, ਪੁੱਤਾਂ ਵਾਂਗੂ ਸਾਨੂੰ ਪਾਲਿਆ ਵਾ, ਤੇ ਫਿਰ ਤੁਸੀਂ ਕਿਉਂ ਇੰਨੀ ਫਿਕਰ ਕਰਦੇ ਜੀ?
ਕੀ ਹੋ ਗਿਆ? Two one
ਚੱਲ ਪੁੱਤ, ਟੈਨਸ਼ਨ ਤੇ ਹੁੰਦੀ ਹੈ, ਤੈਨੂੰ ਪਤਾ ਹੀ ਹੈ ਸਾਰੀ।
two one.
ਪੁੱਤ, ਟੈਨਸ਼ਨ ਤੇ ਹੁੰਦੀ ਹੈ, ਤੈਨੂੰ ਪਤਾ ਹੀ ਹੈ ਸਾਰੀ ਗੱਲ ਤਾਂ।